ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਹਰ ਰੋਜ਼ ਹੋਣ ਵਾਲੀ ਗੱਲਬਾਤ ਨੂੰ Punjabi to English ਵਿੱਚ ਕਰਾਂਗੇ। ਬਿਨਾਂ ਕਾਰਨ ਮੈਨੂੰ ਪਰੇਸ਼ਾਨ ਕਰਨਾ ਬੰਦ ਕਰੋ। Stop bothering me for no reason. ਮੈਂ ਤੁਹਾਡੀ ਬਕਵਾਸ ਨਹੀਂ ਸੁਣਨਾ ਚਾਹੁੰਦਾ। I don't want to hear your nonsense. ਬੋਲਣ ਤੋਂ ਪਹਿਲਾਂ ਸੋਚੋ। Think before you speak. ਮਾਫ਼ ਕਰਨਾ, ਮੈਨੂੰ ਇਸ ਬਾਰੇ ਕੋਈ ਧਿਆਨ ਨਹੀਂ ਸੀ। Sorry, I was not mindful of it. ਕਿਰਪਾ ਕਰਕੇ ਮੇਰੇ ਤੇ ਕਿਰਪਾ ਕਰੋ। Do me a favor, please. ਮੈਨੂੰ ਕੋਈ ਇਤਰਾਜ਼ ਨਹੀਂ ਹੈ। I have no objection. ਮੈਂ ਘਬਰਾ ਰਿਹਾ ਹਾਂ। I am getting nervous. ਮੈਨੂੰ ਹੁਣ ਜਵਾਬ ਚਾਹੀਦਾ ਹੈ। I need an answer now. ਮੈਨੂੰ ਘਰ ਛੱਡ ਦਿਓ। Drop me home. ਮੈਨੂੰ ਤਾਅਨਾ ਨਾ ਦਿਓ। Don't taunt me. ਮੈਨੂੰ ਜਾਣ ਦਿਓ। Let me go. ਮੈਨੂੰ ਵੇਖਣ ਦਿਓ। Let me see. ਇਸ ਨੂੰ ਭੁੱਲ ਜਾਓ। Forget it. ਮੌਜਾਂ ਕਰੋ। Have fun. ਧੰਨਵਾਦ ਜੀ।